ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦਾ 15 ਅਗਸਤ ਪੰਜਾਬ ਤੇ ਸਿੱਖ ਪੰਥ ਦੀ ਆਜ਼ਾਦੀ ਦਾ ਦਿਹਾੜਾ ਨਹੀਂ ਹੈ। ਦੋ ਹੈ ਬੇਇਨਸਾਫੀ ਦੇ ਮੰਦਰ, ਇੱਕ ਹਿੰਦੂ ਮੰਦਰ ਵਾਲੇ, ਦੂਜੇ ਕਚਹਿਰੀਆਂ ਵਾਲੇ। ਅੱਜ ਖਾਲਿਸਤਾਨੀ ਪੱਖੀ ਸਿੱਖਾਂ ਨੇ ਅੰਮ੍ਰਿਤਸਰ ਬੱਸ ਸਟੈਂਡ ਦੇ ਲਾਗੇ ਹਿੰਦੂ ਮੰਦਰ ਛਾਪੇ ਲਾਏ, ਖਾਲਿਸਤਾਨ ਜ਼ਿੰਦਾਬਾਦ। ਅੰਮ੍ਰਿਤਸਰ ਕਚਹਿਰੀਆਂ, ਖਾਲਿਸਤਾਨ ਐਸਐਫਜੇ ਰੈਫਰੈਂਡਮ ਜ਼ਿੰਦਾਬਾਦ। ਭੰਡ ਮਾਨ ਹਿੰਦੁਸਤਾਨ ਮੁਰਦਾਬਾਦ। ਇਹ ਬੇਇਨਸਾਫੀ ਦੇ ਦੋ ਮੰਦਰ ਹੈ, ਇੱਕ ਹਿੰਦੂ ਵਰਗ ਦੇ ਤੇ ਇੱਕ ਕਚਹਿਰੀਆਂ ਵਾਲੇ। ਕਦੀ ਵੀ ਸਿੱਖ ਪੰਥ ਤੇ ਸਿੱਖ ਦੇ ਹੱਕ 'ਚ ਨਹੀਂ ਬੋਲੇ। ਇਹ ਸੁਨੇਹਾ ਹਿੰਦੂ ਵਰਗ ਨੂੰ ਤੇ ਭਗਵੰਤ ਮਾਨ ਨੂੰ, 40,000 ਏਕੜ ਜ਼ਮੀਨ ਕਿਸਾਨਾਂ ਦੀ, ਸਿੱਖ ਕਿਸਾਨਾਂ ਦੀ ਕਬਜ਼ੇ 'ਚ ਕੀਤੀ ਜਾ ਰਹੀ ਹੈ ਤੇ 15 ਅਗਸਤ ਨੂੰ ਇਹ ਖੂਨੀ ਤਿਰੰਗੇ ਚੜ੍ਹਾ ਰਹੇ ਹੈ। ਇਹ ਮੰਦਰਾਂ ਵਾਲਿਆਂ ਨੂੰ, ਪੂਰੇ ਹਿੰਦੂ ਸਮਾਜ ਨੂੰ ਸੁਨੇਹਾ ਹੈ। ਤੇ ਦੂਜੇ ਪਾਸੇ ਕਿਸਾਨੋ, 15 ਤਰੀਕ ਯਾਦ ਰੱਖੋ, ਜਿੱਥੇ ਤਿਰੰਗਾ ਭਗਵੰਤ ਮਾਨ ਫਰੀਦਕੋਟ ਜਾਂ ਇਹਦੇ ਝਾੜੂ ਵਾਲੇ ਚੜ੍ਹਾ ਰਹੇ ਆ ਪੰਜਾਬ ਦੇ ਵਿੱਚ, ਉੱਥੇ ਤਿਰੰਗੇ ਦੀ ਬਜਾਏ ਖਾਲਿਸਤਾਨ ਦਾ ਝੰਡਾ ਚੜ੍ਹਾਓ ਜੇ ਜ਼ਮੀਨਾਂ ਬਚਾਣੀਆਂ। ਤੇ ਹਿੰਦੂ ਵਰਗ ਵਾਲਿਓ, ਜੇ ਤੁਸੀਂ ਇਹ ਬੇਇਨਸਾਫੀ ਦੇ ਮੰਦਰ ਚੋਂ ਆਵਾਜ਼ ਨਾ ਚੱਕੀ ਤੇ ਖਾਲਿਸਤਾਨ ਬਣਨ ਤੇ ਇੱਕ ਇੱਕ ਤੋਂ ਕਾਨੂੰਨੀ ਤੌਰ ਤੇ ਹਿਸਾਬ ਮੰਗਿਆ ਜਾਏਗਾ। ਭੰਡ ਮਾਨ, ਯਾਦ ਰੱਖ ਬੇਅੰਤੇ ਬੁੱਚੜ ਨੂੰ, 15 ਅਗਸਤ ਪਿਛਲੀ ਵਾਰਾਂ ਸੀਗਾ ਤੂੰ ਬੁਲਟ ਪ੍ਰੂਫ ਸ਼ੀਸ਼ੇ ਹੇਠਾਂ, ਇਸ ਵਾਰੀ 15 ਅਗਸਤ ਨਿਸ਼ਾਨੇ ਤੇ ਫਰੀਦਕੋਟ 'ਚ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਇੱਕ ਵੀਡੀਓ ਵਾਇਰਲ ਹੋ ਰਹੀ ਵੀ ਸ਼ਿਵਾਲੇ ਦੇ ਬਾਹਰ ਕੁਝ ਲਿਖਿਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜਤਿੰਦਰ ਅਰੋੜਾ ਵਾਂ, ਸ਼ਿਵਾਲਾ ਬਾਗ ਭਾਈਆਂ ਦਾ ਪ੍ਰਧਾਨ। ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਹ ਕਿਸੇ ਸ਼ਰਾਰਤੀ ਅਨਸਰ ਨੇ ਸਵੇਰੇ 4-5 ਵਜੇ ਇੱਕ ਪੇਂਟ ਕਰਤਾ ਹੈ ਔਰ ਇਹਦਾ ਕੋਈ ਹੋਰ ਕੋਈ ਮਤਲਬ ਨਹੀਂ ਹੈਗਾ। ਸਾਡਾ ਸਾਰਾ ਸ਼ਿਵਾਲਾ ਸੁਚਾਰੂ ਰੂਪ ਨਾਲ ਭਗਤ ਆਪਣੇ ਦਰਸ਼ਨ ਕਰ ਰਹੇ, ਪੂਜਾ ਪਾਠ ਹੋ ਰਿਹਾ ਹੈ। ਇਹ ਅਸੀਂ ਉਹਨੂੰ ਸਾਰਾ ਅਸੀਂ ਮਿਟਾ ਦਿੱਤਾ ਜੋ ਵੀ ਉਹਨੇ ਸ਼ਰਾਰਤੀ ਅਨਸਰ ਨੇ ਲਿਖਿਆ ਸੀ। ਅਸੀਂ ਇਹਦਾ ਪੁਲਿਸ ਵਿੱਚ ਕੰਪਲੇਂਟ ਕਰਨ ਲੱਗੇ ਹਾਂ ਤੇ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਅਸੀਂ ਉਸ ਨੁੱਕਰ ਦੇ ਵਿੱਚ ਸਾਡੇ ਕੈਮਰੇ ਨਹੀਂ ਹੈਗੇ, ਬਾਕੀ ਸਾਰੇ ਥਾਂ ਦੇ ਕੈਮਰੇ ਆ, ਅਸੀਂ ਉਹ ਨੁੱਕਰ 'ਚ ਵੀ ਕੈਮਰੇ ਲਗਾਉਣ ਦੀ ਕੋਸ਼ਿਸ਼ ਕਰ, ਇੱਕ ਅੱਧੇ ਦਿਨ 'ਚ ਕੈਮਰੇ ਲਗਵਾ ਦੇਣੇ ਉੱਥੇ।